ਇਹ ਮੇਰਾ ਲੜਕਾ ਬਲਜਿੰਦਰ ਸਿੰਘ ਸੀ ਇਹ ਬੀਐਸਐਫ ਸਰ ਕਰਦਾ ਸੀ ਇਹਦੀ ਵੈਸਟ ਬੰਗਾਰ ਡਿਊਟੀ ਸੀ ਔਰ ਉਹਤੇ ਡਿਊਟੀ ਦੇ ਰਾਹ ਲਗਾ ਬੁਖਾਰ ਚੰਨ ਨਾਲ ਤੇ ਲੀਵਰ ਡੈਡ ਹੋਣ ਨਾਲ ਮੌਤ ਹੋਈ ਹੈ ਬਾਕੀ ਹ ਅ ਇਹਨਾਂ ਨੂੰ ਸਨਮਾਨ ਦੀ ਹੈਗਾ ਸਰਕਾਰੀ ਸਨਮਾਨ ਬੀਐਸਐਫ ਦੱਸੋ ਸ੍ਰੀਮਾਨ ਜੀ ਧੰਨਵਾਦ ਜੀ ਇਹ ਸਿਰ ਪਰਿਵਾਰ ਦੇ ਪਿਛੇ ਕੌਣ ਕੌਣ ਨੇ ਇਹਨਾਂ ਦੇ ਹੁਣ ਪਰਿਵਾਰ ਦੇ ਪਿਛੇ ਇਸ ਦਾ ਮਾਤਾ ਪਿਤਾ ਹੈ ਭਾਈ ਹੈ ਬੇਟੇ ਹੈ ਜੀ ਕੀ ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ ਲਾਸਟ 23 ਤਰੀਕ ਰਾਤ तकरीबन 9 ਵਜੇ ਤੇ 15 ਮਿੰਟ ਦੀ ਕੀ ਬੇਟਾ ਕੀ ਗੱਲਾਂ ਬਤਾ ਕੇ ਗਿਆ ਉਹਨਾਂ ਨੇ ਮੈਂ ਨਾਲ ਇੱਕੋ ਗੱਲ ਬੰਨ ਮੈਂ ਠੀਕ ਠਾਕ ਹਾਂ ਕੁਝ ਵੀ ਕਰਨੀ ਦਾ ਮੇਰੇ ਬਾਪੂ ਜੀ ਹੈਡ ਕਨਸਟੇਬਲ ਸੀ West Bengal Raiganj ਉਹਨਾਂ ਦੀ ਡਿਊਟੀ ਸੀ ਉਹਨਾਂ ਨੇ 25 ਸਾਲ ਆਪਣੇ ਦੇਸ਼ ਦੀ ਕੀਤੀ ਸੁਰੱਖਿਆ ਕੀਤੀ ਹੈ। ਉਹ ਜਦੋਂ ਪੂਰੇ ਹੋਏ ਨੇ ਉਦੋਂ ਵੀ ਉਹ ਨੌਕਰੀ ਤੇ ਸੀ। ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਨੂੰ ਮੈਂ ਜਿੰਨੀ ਛੇਤੀ ਹੋ ਸਕੇ ਮੈਂ ਆਇਆ ਬਾਹਰ ਬਾਹਰ ਸੀ ਮੈਂ ਵਿਦੇਸ਼ੀ ਮੈਂ ਕੈਨੇਡਾ ਰਹਿਣਾ ਮੈਂ ਹੁਣੇ ਆਇਆ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋੜਿਆ। ਮੈਂ ਸਾਨੂੰ ਮਾਣ ਹੈ ਆਪਣੇ ਬਾਪੂ ਜੀ ਨੂੰ ਤੁਹਾਨੂੰ ਕਾਲ ਕਦੋਂ ਗਈ ਸੀ ਕਿ ਬਾਪੂ ਦੇ ਇਦਰਾ ਹੋ ਗਿਆ 27 ਜੂਨ ਨੂੰ 9 ਵਜੇ 9 ਵਜੇ ਮੈਨੂੰ ਪਤਾ ਚੱਲ ਗਿਆ ਸੀ ਬਾਪੂ ਜੀ ਪੂਰੇ ਹੋ ਗਏ ਪਰ ਕੁਝ ਕਰਨਾ ਕਰਕੇ ਮੈਂ ਉਸੇ ਉਧਰ ਨਹੀਂ ਸਕਿਆ ਸਾਡੀ ਲਾਸਟ ਗੱਲ ਫਿਰ ਕੀ ਹੋਈ ਸੀ ਲਾਸਟ ਕਦੋਂ ਹੋਈ ਸੀ ਕਿੰਨੇ ਦਿਨ ਨੂੰ ਮੈਂ 10 ਦਿਨ ਪਹਿਲਾਂ ਹੋਈ ਲਾਸਟ ਗੱਲ ਮੇਰੇ ਬਾਪੂ ਜੀ ਨਾਲ ਹੋਈ ਸੀ ਕੰਮ ਕਰਦੇ ਮੈਨੂੰ ਕਹਿੰਦੇ ਸੀ ਵੀ ਕੰਮ ਕਰ ਸ਼ੇਰਾ ਧਿਆਨ ਨਾਲ ਆਪਣਾ ਕਰੀ ਟੌਰ ਨਾ ਜਿਉਣਾ ਜਿੱਦਾਂ ਮੈਂ ਰਿਆਂ ਬਸ ਇਹ ਗੱਲ ਹੋਈ ਸੀ ਪਿੰਡ ਦੁੱਦਵਾਲੀ ਦਾ ਜਿਹੜਾ ਬੀਐਸ ਵਿੱਚ ਅਰਜਿੰਦਰ ਸਿੰਘ ਨਾਂ ਦਾ ਫੌਜੀ ਜਵਾਨ ਸੀਗਾ ਉਹਦੀ ਡਿਊਟੀ ਦੌਰਾਨ ਮੌਤ ਹੋ ਗਈ ਹੈ ਅੱਜ ਉਹਦੀ ਡੈੱਡ ਬੋਡੀ ਜਿਹੜੀ ਪਿੰਡ ਪਹੁੰਚੀ ਹੈ ਬੜਾ ਸੋਗਮਈ ਮਾਹੌਲ ਹੈ ਸਾਰੇ ਪਿੰਡ 'ਚ ਪਿਛੇ ਨੌ ਜਵਾਨ ਦੀ ਅਸਤਰਾਮ ਡਿਊਟੀ ਦੌਰਾਨ ਮੌਤ ਹੋਣੀ ਅਚੰਭੇਤ ਅੱਜ ਸੰਸਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਤੇ ਮੈਨੂੰ ਉਮੀਦ ਹੈ ਕਿ ਪਰਿਵਾਰ ਤਾਂ ਜਰੂਰ ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜਰੂਰ ਵੰਡਾਇਆ ਜਾਂਦਾ ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਤਮ ਸੰਸਕਾਰ ਦੇ ਮੌਕੇ ਤੇ ਆਇਆ